Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, Nawanshahr। ਕਾਲ 7837000066।
ਅੱਜ ਵੀ ਤੁਹਾਡੇ ਨਾਲ ਅਸੀਂ ਕੁਝ ਗੱਲਾਂ ਸਾਂਝੀਆਂ ਕਰਨੀਆਂ ਜਿਹੜੀਆਂ ਤੁਹਾਡੇ ਲਈ ਆ,
ਗੁਰਨੂਰ ਬਰਾੜ ਅਤੇ ਅਸ਼ਵਨੀ ਰਾਣਾ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ।
ਤੁਹਾਡੇ ਅਧਿਕਾਰ ਵੀ ਆ, ਤੁਹਾਡੀ ਜ਼ਿੰਮੇਵਾਰੀਆਂ ਨੇ।
ਇਹ ਜਾਣਕਾਰੀ ਸ਼੍ਰੀ ਪ੍ਰਵੀਨ ਸਰੀਨ, ਜਨਰਲ ਸਕੱਤਰ, ਨਵਾਂਸ਼ਹਿਰ ਡਿਸਟ੍ਰਿਕਟ ਕ੍ਰਿਕਟ ਐਸੋਸੀਏਸ਼ਨ ਵੱਲੋਂ ਸਾਂਝੀ ਕੀਤੀ ਗਈ।
ਉਹਨਾਂ ਤੋਂ ਇਲਾਵਾ ਵੀ ਅਸੀਂ ਤੁਹਾਡੇ ਨਾਲ ਬਹੁਤ ਸਾਰੀਆਂ ਗੱਲਾਂ ਕਰਾਂਗੇ ਜਿਹੜੀਆਂ ਤੁਹਾਡੇ ਕੰਮ ਦੀਆਂ, ਠੀਕ ਹੈ।
ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਬੱਚਿਓ, ਆਪਾਂ ਅੱਜ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਸ਼ਹੀਦ ਭਗਤ ਸਿੰਘ ਨਗਰ, ਇਹ ਜਿਹੜੀ ਡਿਸਟ੍ਰਿਕਟ ਲੀਗਲ ਸਰਵਿਸਿਜ਼ ਅਥਾਰਟੀ ਆ, ਇਹਦੇ ਚੇਅਰਮੈਨ ਸਾਡੇ ਪ੍ਰਵੀਨ ਆ, ਜਿਹੜੇ ਸਕੱਤਰ। ਇਹ ਜਿਹੜੀ ਡਿਸਟ੍ਰਿਕਟ ਲੀਗਲ ਸਰਵਿਸਿਜ਼ ਅਥਾਰਟੀ ਆ, ਪੂਰੇ ਦੇਸ਼ ਭਰ ਦੇ ਵਿੱਚ ਜ਼ਿਲ੍ਹਾ ਪੱਧਰ ਦੇ ਉੱਤੇ ਇਹਦੇ ਦਫ਼ਤਰ ਬਣੇ ਹੋਏ ਆ। ਬੱਚਿਓ, ਬਹੁਤ ਸਾਰੇ ਦੇਸ਼ ਦੇ ਵਿੱਚ ਕਾਨੂੰਨ ਬਣੇ ਹੋਏ ਆ ਜਿਨ੍ਹਾਂ ਕਾਨੂੰਨਾਂ ਨੂੰ ਅਸੀਂ ਪਾਲਣਾ ਕਰਦੇ ਹਾਂ ਔਰ ਜੇ ਕਿਤੇ ਅਸੀਂ ਕੁਤਾਹੀ ਕਰਦੇ ਹਾਂ, ਕਾਨੂੰਨ ਦੀ ਉਲੰਘਣਾ ਕਰ ਦਿੰਦੇ ਹਾਂ, ਫਿਰ ਸਾਡੇ ਵਿਰੁੱਧ ਕਾਰਵਾਈ ਹੁੰਦੀ ਹੈ, ਠੀਕ ਹੈ। ਰੈੱਡ ਲਾਈਟ ਤੇ ਗ੍ਰੀਨ ਲਾਈਟ, ਜੇ ਅਸੀਂ ਰੈੱਡ ਲਾਈਟ ਨੂੰ ਕ੍ਰਾਸ ਕਰ ਗਏ, ਰੈੱਡ ਲਾਈਟ ਚੱਲਦੀ ਹੈ। ਸਪੈਸ਼ਲ ਗੱਲ ਕਰਨੀ ਹੈ, ਉਹ ਇਹ ਹੈ ਕਿ ਪੋਕਸੋ ਐਕਟ ਬਾਰੇ ਤੁਹਾਡੇ ਨਾਲ ਕੁਝ ਗੱਲਾਂ ਕਰਨੀਆਂ ਕਿ ਜਿਹੜਾ ਬੱਚਿਆਂ ਦੀ ਸੁਰੱਖਿਆ ਵਾਸਤੇ ਕਾਨੂੰਨ ਬਣਿਆ ਹੋਇਆ, Protection of Children from Sexual Offences। ਆਪਾਂ ਸਾਰੇ ਬੱਚੇ ਘਰ ਤੋਂ ਸਕੂਲ ਨੂੰ ਆਉਂਦੇ ਆ, ਸਕੂਲ ਤੋਂ ਘਰ ਨੂੰ ਜਾਂਦੇ ਆ, ਜਾਂ ਛੁੱਟੀ ਵਾਲੇ ਦਿਨ ਅਸੀਂ ਬਾਜ਼ਾਰ ਦੇ ਵਿੱਚ ਵਿਚਰਦੇ ਆ, ਜਾਂ ਕੋਈ ਮੇਲਾ ਦੇਖਣ ਜਾਂਦੇ ਆ, ਜਾਂ ਫਿਰ ਅਸੀਂ ਕਈ ਵਾਰੀ ਮੰਮੀ ਡੈਡੀ ਸਾਡੇ ਘਰ ਨਹੀਂ ਹੁੰਦੇ, ਉਦੋਂ ਅਸੀਂ ਇਕੱਲੇ ਹੁੰਦੇ ਹਾਂ ਘਰ ਦੇ ਵਿੱਚ। ਕਿਤੇ ਤੁਹਾਨੂੰ ਲੱਗੇ ਕਿ ਕੋਈ ਤੁਹਾਡੇ ਨਾਲ, ਤੁਹਾਡੇ ਸਰੀਰ ਨਾਲ ਛੇੜਛਾੜ ਕਰ ਰਿਹਾ, ਤੁਹਾਨੂੰ ਗਲਤ ਤਰੀਕੇ ਨਾਲ ਟੱਚ ਕਰ ਰਿਹਾ, ਠੀਕ ਹੈ? ਤੁਸੀਂ ਸਕੂਲ ਨੂੰ ਆਉਂਦੇ ਹੋ, ਤੁਸੀਂ ਨੋਟਿਸ ਕਰੋ ਕਿ ਕੋਈ ਵਿਅਕਤੀ ਰੋਜ਼ ਤੁਹਾਡਾ ਪਿੱਛਾ ਕਰਦਾ ਹੈ, ਕੋਈ ਵਿਅਕਤੀ ਰੋਜ਼ ਤੁਹਾਡਾ ਪਿੱਛਾ ਕਰਦਾ ਹੈ, ਕੋਈ ਤੁਹਾਡੇ ਮਗਰ ਰੋਜ਼ ਆਉਂਦਾ, ਤੁਹਾਨੂੰ ਘੂਰ ਘੂਰ ਕੇ ਦੇਖਦਾ ਹੈ, ਤੁਹਾਨੂੰ ਗਲਤ ਤਰੀਕੇ ਨਾਲ ਦੇਖਦਾ ਹੈ। ਠੀਕ ਹੈ? ਤੁਸੀਂ ਅਕਸਰ ਮਹਿਸੂਸ ਕਰਦੇ ਹੋ, ਪਰ ਉਸ ਵੇਲੇ ਤੁਸੀਂ ਚੁੱਪ ਰਹਿੰਦੇ ਹੋ, ਬੋਲਦੇ ਨਹੀਂ। ਇਸ ਕਰਕੇ ਅੱਜ ਦਾ ਸੁਨੇਹਾ ਇਹ ਹੈ ਕਿ ਜਦੋਂ ਕਿਤੇ ਤੁਹਾਨੂੰ ਇਸ ਤਰ੍ਹਾਂ ਲੱਗੇ ਕਿ ਕੋਈ ਵਿਅਕਤੀ ਤੁਹਾਨੂੰ ਗਲਤ ਨਜ਼ਰੀਏ ਨਾਲ ਦੇਖਦਾ ਹੈ, ਕੋਈ ਤੁਹਾਡਾ ਪਿੱਛਾ ਕਰਦਾ ਹੈ, ਕੋਈ ਤੁਹਾਨੂੰ ਅਸ਼ਲੀਲ ਵੀਡੀਓਜ਼ ਦਿਖਾਉਂਦਾ ਹੈ, ਗੰਦੀਆਂ ਫਿਲਮਾਂ ਦਿਖਾਉਂਦਾ, ਗੰਦਾ ਲਿਟਰੇਚਰ ਪੜ੍ਹਨ ਨੂੰ ਦਿੰਦਾ, ਉਸ ਵੇਲੇ ਤੁਸੀਂ ਆਪਣੀ ਮੰਮੀ ਦੇ ਨਾਲ ਇਹ ਗੱਲ ਸਾਂਝੀ ਕਰੋ। ਮੰਮੀ ਨਾਲ ਸਾਂਝੀ ਕਰੋ, ਡੈਡੀ ਨਾਲ ਸਾਂਝੀ ਕਰੋ। ਜੇ ਤੁਸੀਂ ਮੰਮੀ ਨਾਲ ਸਾਂਝੀ ਨਹੀਂ ਕਰ ਸਕਦੇ, ਤਾਂ ਸਕੂਲ ਦੇ ਵਿੱਚ ਬਹੁਤ ਸਾਰੇ ਮੈਡਮ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਦੇ ਤੁਸੀਂ ਬਹੁਤ ਨਜ਼ਦੀਕ ਹੁੰਦੇ ਹੋ, ਠੀਕ ਹੈ? ਤੁਸੀਂ ਆਪਣੀ ਭੈਣਾਂ ਵਾਂਗ ਉਹਨਾਂ ਨਾਲ ਗੱਲ ਕਰ ਲੈਂਦੇ ਹੋ, ਤੁਸੀਂ ਆਪਣੇ ਮੰਮੀ ਵਾਂਗ ਉਹਨਾਂ ਨਾਲ ਗੱਲ ਕਰ ਲੈਂਦੇ ਹੋ, ਬਹੁਤ ਤੁਹਾਡੇ ਨੇੜੇ ਹੁੰਦੇ ਮੈਡਮ, ਠੀਕ ਹੈ? ਈਵਨ ਤੁਸੀਂ ਆਪਣੀ ਮੈਡਮ ਦੇ ਨਾਲ ਘਰ ਦੀਆਂ ਗੱਲਾਂ ਵੀ ਸ਼ੇਅਰ ਕਰ ਲੈਂਦੇ ਹੋ, ਠੀਕ ਹੈ? ਕੱਲ੍ਹ ਸਾਡੇ ਪ੍ਰਾਹੁਣੇ ਆਏ ਸੀ, ਉਹ ਬਰਫੀ ਲੈ ਕੇ ਆਏ ਸੀ, ਸਾਡੀ ਭੂਆ ਬਾਹਰੋਂ ਆਈ ਸੀ, ਉਹ ਸਾਡੇ ਲਈ ਆਹ ਲੈ ਕੇ ਆਈ ਸੀ, ਹੈ ਜੀ? ਇਸ ਤਰ੍ਹਾਂ ਦੀ ਗੱਲਾਂ ਸਾਂਝੀ ਕਰਦੇ ਨਾ। ਪਰ ਜਿਹੜੀ ਗੱਲ ਤੁਹਾਨੂੰ ਸਾਂਝੀ ਕਰਨੀ ਚਾਹੀਦੀ ਸੀ, ਉਹ ਤੁਸੀਂ ਕਦੇ ਕੀਤੀ ਨਹੀਂ। ਇਸ ਕਰਕੇ ਜਦੋਂ ਤੁਹਾਨੂੰ ਕਿਤੇ ਲੱਗੇ, ਜੋ ਮੈਂ ਪਿੱਛੇ ਦੱਸਿਆ, ਕਿ ਤੁਹਾਨੂੰ ਕੋਈ ਇਸ ਤਰ੍ਹਾਂ ਲੱਗਦਾ ਕਿ ਇਹਦਾ ਬੰਦੇ ਦਾ ਨਜ਼ਰੀਆ ਗਲਤ ਹੈ, ਰੋਜ਼ ਮੇਰੇ ਪਿੱਛੇ ਆਉਂਦਾ ਹੈ, ਉਦੋਂ ਫਿਰ ਤੁਸੀਂ ਆਪਣੀ ਮੰਮੀ ਨਾਲ ਇਹ ਗੱਲ ਸ਼ੇਅਰ ਕਰਨੀ। ਜੇ ਮੰਮੀ ਨਾਲ ਨਹੀਂ ਕਰ ਸਕਦੇ, ਫਿਰ ਤੁਸੀਂ ਆਪਣੇ ਮੈਡਮ ਨਾਲ ਸਾਂਝੀ ਕਰੋ, ਪ੍ਰਿੰਸੀਪਲ ਸਾਹਿਬ ਨਾਲ ਸਾਂਝੀ ਕਰੋ, ਠੀਕ ਹੈ? ਜੇ ਤੁਸੀਂ ਇਹਨਾਂ ਸਾਰਿਆਂ ਨਾਲ ਨਹੀਂ ਗੱਲ ਕਰ ਸਕਦੇ, ਤੁਹਾਡੇ ਵਾਸਤੇ ਇੱਕ ਟੋਲ ਫ੍ਰੀ ਨੰਬਰ ਬਣਿਆ ਹੋਇਆ ਬੱਚਿਆਂ ਵਾਸਤੇ, ਚਾਈਲਡ ਹੈਲਪਲਾਈਨ ਨੰਬਰ ਹੈ। ਕਿਸੇ ਨੂੰ ਪਤਾ ਵੀ ਕਿੰਨਾ ਨੰਬਰ ਹੈ? ਹੱਥ ਖੜ੍ਹੇ ਕਰੋ, ਕਰੋ ਬਈ ਉਹਨਾਂ ਵਾਸਤੇ। ਸ਼ਾਬਾਸ਼। ਦੇਖੋ, ਤੁਸੀਂ ਵੀ ਕੋਸ਼ਿਸ਼ ਕੀਤੀ ਹੈ, ਦੱਸਿਆ, ਤੁਸੀਂ ਇਹ ਨਕਲ ਮਾਰ ਕੇ ਦੱਸਿਆ, ਇੱਥੇ 1968 ਲਿਖਿਆ ਹੋਇਆ। 1968 ਨੰਬਰ ਜੋ ਹੈ, ਇਹ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਦਾ ਨੰਬਰ ਹੈ ਤੇ ਟੋਲ ਫ੍ਰੀ ਨੰਬਰ ਤੇ ਤੁਸੀਂ ਇਹ 'ਤੇ ਵੀ ਗੱਲ ਕਰ ਸਕਦੇ ਹੋ, ਕਾਨੂੰਨ ਦੀ ਜ਼ਿਆਦਾ ਜਾਣਕਾਰੀ ਲੈਣ ਵਾਸਤੇ, ਵਕੀਲ ਫ੍ਰੀ ਲੈਣ ਵਾਸਤੇ 1968। ਲੇਕਿਨ ਬੱਚਿਆਂ ਦੀ ਸੁਰੱਖਿਆ ਵਾਸਤੇ ਕਿਤੇ ਤੁਸੀਂ ਮਹਿਸੂਸ ਕਰੋ ਕਿ ਤੁਸੀਂ ਫਸ ਗਏ ਹੋ, ਕੋਈ ਵਿਅਕਤੀ ਤੁਹਾਨੂੰ ਮੋਟਰਸਾਈਕਲ 'ਤੇ ਬਿਠਾ ਕੇ ਲੈ ਗਿਆ, ਠੀਕ ਹੈ? ਪਹਿਲੀ ਗੱਲ ਤਾਂ ਤੁਸੀਂ ਕਿਸੇ ਦੇ ਮਗਰ ਬੈਠਣਾ ਨਹੀਂ। ਤੁਸੀਂ ਸਕੂਲ ਨੂੰ ਆਉਂਦੇ ਹੋ ਜਾਂ ਜਾਂਦੇ ਹੋ ਘਰ ਨੂੰ, ਕਿਸੇ ਦੇ ਮਗਰ ਨਹੀਂ ਬੈਠਣਾ, ਤੁਹਾਨੂੰ ਕਹੇ ਵੀ, ਠੀਕ ਹੈ? ਕਿਸੇ ਦੇ ਮਗਰ ਨਹੀਂ ਬੈਠਣਾ। ਜੇ ਕਿਤੇ ਤੁਹਾਨੂੰ ਕੋਈ ਬਿਠਾ ਕੇ ਲੈ ਗਿਆ, ਉਹਦੀ ਚੁੰਗਲ ਦੇ ਵਿੱਚੋਂ ਛੁੱਟ ਕੇ ਤੁਸੀਂ ਚਾਈਲਡ ਹੈਲਪਲਾਈਨ ਨੰਬਰ ਦੇ ਉੱਤੇ ਫੋਨ ਕਰਨਾ। ਕਿੰਨਾ ਨੰਬਰ ਹੈ?
ਸਾਰੇ ਬੋਲ ਕੇ ਦੱਸੋ, ਉੱਚੀ ਬੋਲੋ ਵੀ ਕਿੰਨਾ ਨੰਬਰ ਹੈ? 10 8, 10 9, 10 98। ਹਾਂ, 10 9 8। ਹਾਂ, ਅਸੀਂ ਇਹਨੂੰ ਯਾਦ ਰੱਖਣਾ। ਔਰ ਹੋਰ ਵੀ ਵੱਡੀ ਗੱਲ।
ਸਤਿ ਸ਼੍ਰੀ ਅਕਾਲ ਜੀ, ਮੈਂ ਜਸਵੀਰ ਸਿੰਘ, ਬਾਬਾ ਵਜ਼ੀਰ ਸਿੰਘ ਸੀਨੀਅਰ ਸੈਕੰਡਰੀ ਸਕੂਲ ਪ੍ਰਿੰਸੀਪਲ। ਮੈਂ ਬਹੁਤ ਧੰਨਵਾਦ ਕਰਦਾ ਹਾਂ ਜੀ ਜ਼ਿਲ੍ਹਾ ਕਾਨੂੰਨੀ ਸੇਵਾ ਅਥਾਰਟੀ ਸ਼ਹੀਦ ਭਗਤ ਸਿੰਘ ਨਗਰ ਦਾ, ਜਿਨ੍ਹਾਂ ਵੱਲੋਂ ਅੱਜ ਸਾਡੇ ਸਕੂਲ ਬਾਬਾ ਵਜ਼ੀਰ ਸਿੰਘ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਵਿੱਚ ਸੈਮੀਨਾਰ ਲਗਾ ਕੇ ਬੱਚਿਆਂ ਨੂੰ ਪੋਕਸੋ ਐਕਟ ਸੰਬੰਧੀ ਜਾਣਕਾਰੀ ਦਿੱਤੀ ਜੀ। ਮੈਂ ਇਹਨਾਂ ਦਾ ਬਹੁਤ ਹੀ ਦਿਲੋਂ ਧੰਨਵਾਦ ਕਰਦਾ ਹਾਂ ਜੀ। Thank you ਜੀ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।